ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਬਾਹਰ ਪੈ ਰਿਹਾ ਮੀਂਹ। ਦੱਸਿਓ ਤੁਸੀਂ ਕਿੱਥੇ ਕਿੱਥੇ ਮੀਂਹ ਪੈ ਰਿਹਾ? ਆਪਣੀ ਬਾਰਿਸ਼ ਹੁਣੇ ਸ਼ੁਰੂ ਹੋਈ ਹੈ, ਕਿਨਮਿਨ ਕਿਨਮਿਨ ਜਿਹੀ ਹੋਈ ਜਾਂਦੀ ਹੈ ਔਰ ਹਵਾ ਬਹੁਤ ਚੱਲ ਰਹੀ ਹੈ ਤੇ ਠੰਡਾ ਹੋ ਗਿਆ ਮੌਸਮ ਹੁਣ। ਤੇ ਅੱਜ ਨਾ ਇੱਕ ਬੜੀ ਦੁੱਖ ਦੀ ਖਬਰ ਹੈ, ਬਹੁਤ ਜ਼ਿਆਦਾ। ਮੈਂ ਨਾ ਤੁਹਾਡੇ ਨਾਲ ਹਰ ਗੱਲ ਸ਼ੇਅਰ ਕਰ ਲੈਂਦੀ ਹਾਂ ਤੇ ਇਹ ਵੀ ਨਾ ਜਿਵੇਂ ਅੱਜ ਦਿਮਾਗ ਤੇ ਇੱਕ ਬੜਾ ਹੀ ਭਾਰ ਜਿਹਾ ਬਣਿਆ ਪਿਆ ਤੇ ਮੇਰਾ ਜੀਅ ਕੀਤਾ ਸ਼ੇਅਰ ਕਰਨ ਨੂੰ। ਜਿਵੇਂ ਕਹਿੰਦੇ ਹੁੰਦੇ ਨੇ ਕਿ ਪਰਮਾਤਮਾ ਜਾਂ ਤਾਂ ਬੱਚਾ ਦੇਵੇ ਹੀ ਨਾ, ਜੇ ਦੇਵੇ ਤਾਂ ਨਾ ਖੋਵੇ ਕਿਸੇ ਤੋਂ, ਵੈਰੀ ਦੁਸ਼ਮਣ ਤੋਂ ਵੀ ਨਾ ਖੋਵੇ। ਪਰ ਦੋ ਦਿਨਾਂ ਦੇ ਫਰਕ ਨਾਲ ਕਿਸੇ ਦੇ ਦੋ ਦੋ ਪੁੱਤ ਤੁਰ ਜਾਣੇ, ਓਹੋ ਕੀ ਹਾਲ ਹੋਣਾ ਹੈ ਉਹ ਮਾਂ ਬਾਪ ਦਾ, ਕੀ ਉਹਨਾਂ ਦਾ ਜਿਉਣ ਹੈ ਤੇ ਕਿਵੇਂ ਉਹ ਜੀ ਰਹੇ ਹੋਣੇ ਨੇ ਹੁਣ। ਆਪਣੇ ਨਾਲ ਨਾ ਇੱਕ ਭੈਣ ਜੁੜੇ ਹੋਏ ਨੇ, ਭੈਣ ਜੁੜੇ ਹੋਏ ਨੇ ਕਿ ਆਪਣੀ ਖਾਸਮ ਖਾਸ ਹੀ ਨੇ ਉਹ ਭੈਣ, ਸੁਖਪ੍ਰੀਤ ਨੇ ਸੰਗਰੀਏ ਤੋਂ, ਰਾਜਸਥਾਨ ਤੋਂ, ਤੇ ਆਪਣੇ ਨਾਲ ਬਹੁਤ ਵਧੀਆ ਰੱਖਦੇ ਨੇ, ਜਿਵੇਂ ਸਾਰੀਆਂ ਭੈਣਾਂ ਆਪਣੇ ਨਾਲ ਵਧੀਆ ਹੀ ਰੱਖਦੀਆਂ ਨੇ, ਹਨਾ, ਫੋਨ ਵਗੈਰਾ ਕਰਦੀਆਂ ਰਹਿੰਦੀਆਂ ਨੇ ਔਰ ਕਾਫੀ ਅੱਛੇ ਰਿਸ਼ਤੇ ਬਣੇ ਹੋਏ ਨੇ ਮੇਰੇ ਭੈਣਾਂ ਨਾਲ। ਤੇ ਕਿਉਂਕਿ ਮੈਂ ਭੈਣਾਂ ਦੇ ਫੋਨ ਵਗੈਰਾ ਅਟੈਂਡ ਕਰਦੀ ਰਹਿੰਦੀ ਹਾਂ, ਆਪਾਂ ਇਹ ਕਦੇ ਇਗਨੋਰ ਨਹੀਂ ਕੀਤਾ ਹੈਗਾ, ਤਾਂ ਕਰਕੇ ਨਾ ਉਹ ਬਸ ਆਪਣੀਆਂ ਆਪਣਾ ਪਾਣੀ ਹੋ ਗਿਆ ਸਾਰੀਆਂ ਨਾਲ। ਸੋ ਸੁਖਪ੍ਰੀਤ ਆਪਣੇ ਕੋਲ ਇੱਕ ਦੋ ਵਾਰੀ ਆ ਕੇ ਵੀ ਗਈ ਹੈ, ਰਹਿ ਕੇ ਵੀ ਗਈ ਹੈ। ਤੇ ਉਹਨਾਂ ਦੇ ਨਾ ਮਤਲਬ ਕਿ ਮਾਮਾ ਸਹੁਰਾ ਲੱਗਦੇ ਨੇ, ਉਹਨਾਂ ਦੇ ਪੋਤੇ, ਦੇਖੋ ਜੀ ਉਹਨਾਂ ਦੇ ਦੋ ਪੋਤੇ। ਮੈਂ ਤਾਂ ਨਾ ਵੈਸੇ ਸੁਣ ਕੇ ਹੀ ਹੈਰਾਨ ਹੋ ਗਈ ਵੀ ਇਸ ਤਰ੍ਹਾਂ ਹੁੰਦਾ, ਮੈਨੂੰ ਇਹ ਗੱਲ ਪਤਾ ਨਹੀਂ ਸੀਗੀ ਕਿ ਕੀ ਹੋਇਆ ਉਹਨਾਂ ਨਾਲ। ਬੜੀ ਮਤਲਬ ਬਹੁਤ ਹੀ ਜ਼ਿਆਦਾ ਦੁੱਖ ਭਰੀ ਕਹਾਣੀ ਆ। ਉਹਨਾਂ ਨਾਲ ਕੀ ਹੋਇਆ ਕਿ ਉਹਨਾਂ ਦੇ ਦੋ ਪੋਤੇ ਸੀਗੇ, ਮਾਮੇ ਸਹੁਰੇ ਦੇ ਦੋ ਪੋਤੇ, ਤੇ ਉਹ ਦੋਨੋਂ ਜੁੜਵਾ ਸੀਗੇ, ਟਵਿੰਸ ਪੈਦਾ ਹੋਏ ਸੀਗੇ। ਤੇ ਕਹਿੰਦੇ ਵੀ ਇੱਕ ਜਿਹੜਾ ਉੱਨੀ ਉੱਨੀ ਸਾਲ ਦੇ ਹੋ ਗਏ ਸੀਗੇ, ਹੁਣ ਜਵਾਨ ਸੀਗੇ ਬਿਲਕੁਲ। ਤੇ ਕਹਿੰਦੇ ਵੀ ਜਿਹੜਾ ਇੱਕ ਮਤਲਬ ਕਿ ਆਪਣੀ ਭੂਆ ਕੋਲੇ ਗਿਆ ਤੇ ਲੋਹੜੀ ਦੇਣ ਗਿਆ, ਚੰਗਾ ਭਲਾ ਹੱਸਦਾ ਖੇਡਦਾ ਵਧੀਆ ਹਨਾ, ਤੇ ਆਪਦੇ ਮੁਰਗੇ ਵਗੈਰਾ, ਕੋਈ ਬੱਕਰੀਆਂ, ਮੁਰਗੇ, ਹੋਰ ਪਤਾ ਨਹੀਂ ਕੀ ਕੀ ਕੁਛ ਇੱਦਾਂ ਰੱਖਿਆ ਹੋਇਆ ਸੀਗਾ, ਸ਼ੌਕੀਨ ਸੀਗਾ ਇਹਨਾਂ ਚੀਜ਼ਾਂ ਦਾ, ਬਹੁਤ ਸਿਆਣਾ ਸੀ ਕਹਿੰਦੇ ਮੁੰਡਾ। ਤੇ ਕਹਿੰਦੇ ਉਹ ਗਿਆ ਆਪਣੀ ਭੂਆ ਕੋਲੇ ਲੋਹੜੀ ਦੇਣ, ਤੇ ਉੱਥੇ ਜਾ ਕੇ ਨਾ ਕਹਿੰਦਾ ਵੀ ਭੂਆ ਮੈਨੂੰ ਨਾ, ਉੱਥੇ ਰਿਹਾ ਤੇ ਕਹਿੰਦਾ ਭੂਆ ਮੇਰੇ ਮੇਰੇ ਨਾ ਪੇਟ 'ਚ ਦਰਦ ਹੈ। ਕਹਿੰਦੇ ਉਹਨਾਂ ਨੇ ਚਲੋ ਇੱਕ ਵਾਰੀ ਤਾਂ ਉੱਥੋਂ ਦਵਾਈ ਲਿਆਂਦੀ, ਤੇ ਫਿਰ ਭੂਆ ਕਹਿੰਦੀ ਅਗਲੇ ਦਿਨ ਵੀ ਇਹਨਾਂ ਨੇ ਤਾਂ ਨਾ ਕੋਈ ਟੈਸਟ ਟੁਸਟ ਵੀ ਨਹੀਂ ਕਰਾਉਣੇ, ਦਿਖਾਉਣਾ ਵੀ ਨਹੀਂ ਹੈਗਾ। ਮੈਂ ਆਪਦੇ ਹਸਬੈਂਡ ਨੂੰ ਕਹਿੰਦੀ ਵੀ ਮੁੰਡੇ ਦੇ ਫੁੱਫੜ ਨੂੰ ਵੀ ਤੂੰ ਇਹਨੂੰ ਦਿਖਾ ਕੇ ਲਿਆ। ਉਹ ਕਹਿੰਦੇ ਲੈ ਗਿਆ, ਉਹ ਲੈ ਗਿਆ ਉੱਥੇ ਨੂੰ ਗਿੱਦੜਬਾਹੇ, ਉਹਨਾਂ ਨੇ ਜਵਾਬ ਦੇ ਦਿੱਤਾ। ਆਦੇਸ਼ ਹਸਪੀਟਲ ਲੈ ਗਏ ਪੁੱਛੋ, ਤੇ ਕਹਿੰਦੇ ਉਹਨਾਂ ਨੇ ਦੇਖ ਕੇ ਐਡਮਿਟ ਤਾਂ ਕਰ ਲਿਆ, ਤੇ ਉੱਥੇ ਇੱਕ ਦਿਨ ਹੀ ਰਿਹਾ। ਕਹਿੰਦੇ ਉਹ ਕਹਿੰਦੇ ਵੀ ਉਹ ਬੀ ਪੀ ਨਹੀਂ ਅਪ ਹੋਇਆ ਉਹਦਾ, ਬੀ ਪੀ ਡਾਊਨ ਚਲਿਆ ਗਿਆ ਬਹੁਤ। ਤੇ ਕਹਿੰਦੇ ਉਹ ਕਹਿੰਦੇ ਵੀ ਇਹਦੇ ਤਾਂ ਪੇਟ 'ਚ ਪਾਣੀ ਭਰ ਗਿਆ। ਦੇਖੋ ਤੁਸੀਂ, ਇੱਕ ਦਿਨ 'ਚ ਚੰਗਾ ਭਲਾ ਬੱਚਾ, ਜਵਾਨ ਮੁੰਡਾ ਹਨਾ, ਵੀ ਉਹਦੇ ਪੇਟ 'ਚ ਇੱਕਦਮ ਕਿਵੇਂ ਪਾਣੀ ਭਰ ਗਿਆ, ਕੀ ਪ੍ਰੋਬਲਮ ਆਈ? ਕੁਛ ਵੀ ਨਹੀਂ, ਠੀਕ ਠਾਕ ਬਿਲਕੁਲ ਖਾਂਦਾ ਖਾਂਦਾ ਪੀਂਦਾ।
ਤੇ ਦੇਖ ਲਓ ਉਹਦੀ ਡੈਥ ਹੋ ਗਈ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਉਹਦਾ ਸੰਸਕਾਰ ਹੋਇਆ ਤੇ ਅਗਲੇ ਦਿਨ ਉਹ ਸੰਸਕਾਰ ਤੇ ਹੀ ਕਹਿੰਦੇ ਦੂਜਾ ਸੀ ਜਿਹੜਾ, ਉਹਦੀ ਹਾਲਤ ਖਰਾਬ ਹੋ ਗਈ ਤੇ ਉਹਨੂੰ ਨਾ ਉਹ ਕਹਿੰਦੇ ਵੀ ਵੀ ਲੁਧਿਆਣੇ ਹੀ ਲੈ ਜਾਂਦੇ ਹਾਂ, ਵੀ ਅਸੀਂ ਤਾਂ ਸਿੱਧੇ ਲੁਧਿਆਣੇ ਲੈ ਕੇ ਜਾਵਾਂਗੇ, ਵੀ ਇੱਧਰ ਉੱਧਰ ਲੈ ਕੇ ਨਹੀਂ ਜਾਂਦੇ, ਕਿਉਂਕਿ ਡਰ ਜਿਹਾ ਲੱਗਦਾ ਸੀ, ਅਗਲੇ ਨੂੰ ਡਰ ਜਾਂਦਾ ਹੈ। ਲੁਧਿਆਣੇ ਲੈ ਗਏ ਜੀ, ਉੱਥੇ ਇੱਕ ਮਤਲਬ ਪਰਸੋਂ ਲੈ ਕੇ ਗਏ ਆ, ਪਰਸੋਂ ਸੰਸਕਾਰ ਹੋਇਆ ਮੁੰਡੇ ਦਾ ਤੇ ਉਹਨੂੰ ਪਰਸੋਂ ਛੋਟੇ ਨੂੰ ਲੈ ਕੇ ਗਏ ਤੇ ਉੱਥੇ ਜਾ ਕੇ ਇੱਕ ਰਾਤ ਹੀ ਰਿਹਾ, ਰਾਤ ਤਾਂ ਮੈਨੂੰ ਲੱਗਦਾ ਪੂਰੀ ਉਹਨੇ ਕੱਟੀ ਵੀ ਨਹੀਂ ਹੈਗੀ। ਤੇ ਅਗਲੇ ਦਿਨ ਹੀ ਉਹਦੀ ਤਾਂ ਜੀ ਅੱਜ ਮੈਂ ਸਵੇਰੇ ਫੋਨ ਕਰਿਆ ਸੁਖਪ੍ਰੀਤ ਨੂੰ ਤੇ ਕਹਿੰਦੀ ਮੈਂ ਤਾਂ ਸੰਸਕਾਰ ਤੇ ਚੱਲੀ, ਦੂਜੇ ਮੁੰਡੇ ਦੀ ਵੀ ਡੈਥ ਹੋ ਗਈ। ਓ ਮਾਈ ਗੋਡ, ਓ ਹੋ ਹੋ, ਸੁਣ ਕੇ ਮੈਨੂੰ ਤਾਂ ਐਂ ਲੱਗੇ ਵੀ ਜਿਵੇਂ ਨਾ ਲੂੰ ਕੰਡੇ ਖੜੇ ਹੋ ਗਏ, ਵੀ ਸੁਣਨ ਵਾਲੇ ਨੂੰ ਇੰਨੀ ਤਕਲੀਫ ਹੁੰਦੀ ਹੈ ਤੇ ਜਿਹਦੇ ਨਾਲ ਵਾਪਰੀ ਆ ਉਹ ਦੋ ਮੁੰਡੇ ਉੱਨੀ ਉੱਨੀ ਸਾਲ ਦੇ ਮਾਂ ਬਾਪ ਨੇ ਘਰੋਂ ਤੋਰਤੇ, ਜਵਾਨ ਜਹਾਨ। ਤੇ ਜਿਹੜੀ ਉਹਨਾਂ ਦੀ ਬੇਟੀ ਆ ਉਹ ਬਾਹਰ ਕੈਨੇਡਾ ਹੈਗੀ ਆ, ਉਹਦਾ ਕੋਈ ਹਾਲ ਨਹੀਂ ਆ। ਹਾਲ ਕਾਹਦਾ ਹੋਣਾ ਸੀ ਜੀ, ਆਪਾਂ ਨੂੰ ਆਪਾਂ ਸੋਚ ਸਕਦੇ ਹਾਂ, ਸਮਝ ਸਕਦੇ ਹਾਂ ਕਿ ਹਾਲ ਕੀ ਹੋਊਗਾ। ਤੇ ਅੱਜ ਛੋਟੇ ਦਾ ਵੀ ਸੰਸਕਾਰ ਹੋ ਗਿਆ, ਦੋ ਦਿਨ ਪਹਿਲਾਂ ਵੱਡੇ ਦਾ ਸੰਸਕਾਰ ਹੋਇਆ ਤੇ ਅੱਜ ਛੋਟੇ ਦਾ। ਛੋਟਾ ਕੀ ਆ, ਮਤਲਬ ਇੱਕੋ ਜਿਹੇ ਹੀ ਸੀ ਦੋਨੋਂ, ਟਵਿੰਸ ਸੀਗੇ, ਇੱਕ ਦਾ ਦੋ ਦਿਨ ਪਹਿਲਾਂ ਹੋ ਗਿਆ ਤੇ ਇੱਕ ਦਾ ਅੱਜ ਸੰਸਕਾਰ ਹੋ ਗਿਆ। ਓਹੋ, ਬਹੁਤ ਜ਼ਿਆਦਾ ਦੁੱਖ ਦੀ ਘੜੀ ਹੈ ਜੀ, ਬਹੁਤ ਹੀ ਜ਼ਿਆਦਾ। ਹਰ ਇੱਕ ਨੂੰ ਸੁਣ ਕੇ ਮੈਨੂੰ ਲੱਗਦਾ ਰੂਹ ਤੱਕ ਤੜਫ ਜਾਂਦੀ ਹੈ ਬੰਦੇ ਦੀ ਵੀ ਆਹ ਕੀ ਹੋਇਆ। ਇੱਕ ਦੀ ਜੇ ਫੁੱਲ ਚੁਗੇ ਆ ਤੇ ਦੂਜੇ ਦਾ ਸੰਸਕਾਰ ਕਰਤਾ। ਕੋਈ ਨਹੀਂ, ਤੇ ਬਸ ਨਾ ਜੀ ਕੁਛ ਨਹੀਂ, ਬੰਦਾ ਬੇਵਸ ਹੋ ਜਾਂਦਾ ਵੀ ਕਾਹਦੇ ਲਈ ਤੁਰਿਆ ਫਿਰਦਾ ਬੰਦਾ, ਹਨਾ, ਕਿ ਮਿੰਟ ਦੇ ਵਿੱਚ ਜ਼ਿੰਦਗੀ ਉਜੜ ਗਈ। ਮੈਂ ਐਂ ਕਹਿ ਰਹੀ ਸੀ ਬੀਬੀ ਨਾਲ, ਮੈਂ ਆ ਕੇ ਗੱਲ ਕਰਦੀ ਸੀ, ਮੈਂ ਜਦ ਜਿਸ ਦਿਨ ਉਹ ਪੈਦਾ ਹੋਏ ਹੋਣਗੇ ਤੇ ਕਿੰਨੀਆਂ ਖੁਸ਼ੀਆਂ ਮਨਾਈਆਂ ਹੋਣਗੀਆਂ ਵੀ ਬੇਟੀ ਤੋਂ ਬਾਅਦ ਵੀ ਉਹਨਾਂ ਦੇ ਦੋ ਟਵਿੰਸ ਬੇਟੇ ਹੋਏ ਨੇ ਦੋਨੋਂ, ਹਨਾ, ਵੀ ਕਿੰਨੀ ਖੁਸ਼ੀ ਹੋਈ ਹੋਣੀ ਹੈ। ਤੇ ਅੱਜ ਦੇਖ ਲਾ, ਖੁਸ਼ੀ ਤੋਂ ਵੱਧ ਡਬਲ ਟ੍ਰਿਪਲ, ਮੈਨੂੰ ਲੱਗਦਾ ਨਾਪੇ ਨਹੀਂ ਜਾ ਸਕਦਾ, ਡਬਲ ਟ੍ਰਿਪਲ ਕੀ ਨਾਪੇ ਨਹੀਂ ਜਾ ਸਕਦਾ ਜੀ, ਕਿੰਨਾ ਕੁ ਦੁੱਖ ਦਾ ਪਹਾੜ ਹੈਗਾ ਉਹਨਾਂ ਤੇ ਅੱਜ। ਓਹੋ, ਇਕੱਠੇ ਆਏ ਤੇ ਇਕੱਠੇ ਹੀ ਤੁਰ ਗਏ। ਤੇ ਮੈਨੂੰ ਨਾ ਇਹ ਗੱਲ ਮੈਨੂੰ ਪਤਾ ਨਹੀਂ ਸੀਗੀ ਵੀ ਇਸ ਤਰ੍ਹਾਂ ਕਰਕੇ ਹੋ ਜਾਂਦਾ ਹੁੰਦਾ ਵੀ ਇੱਕ ਨਾੜੂਆ ਕਹਿੰਦੇ ਇੱਕ ਸੀਗਾ ਵੀ ਤਾਂ ਕਰਕੇ ਜੇ ਇੱਕ ਨੂੰ ਤਕਲੀਫ ਹੋਵੇ ਤਾਂ ਫਿਰ ਦੂਜੇ ਨੂੰ ਵੀ ਹੋ ਜਾਂਦੀ ਹੈ। ਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦੁੱਖ, ਬਹੁਤ ਜ਼ਿਆਦਾ ਨਾਪਿਆ ਤੋਲਿਆ ਨਹੀਂ ਜਾ ਸਕਦਾ, ਹਨਾ। ਸੋ ਬਸ ਆਪਾਂ ਤਾਂ ਸਾਰੇ ਅਰਦਾਸ ਹੀ ਕਰ ਸਕਦੇ ਹਾਂ, ਕੀ ਕਰ ਸਕਦੇ ਹਾਂ ਜੀ ਹੋਰ। ਬੰਦਾ ਬੇਬਸ ਹੋ ਜਾਂਦਾ ਹੈ, ਕੁਛ ਨਹੀਂ ਵੱਸ ਨਹੀਂ ਚੱਲਦਾ ਹੈਗਾ, ਕੁਛ ਨਹੀਂ ਕਰ ਸਕਦਾ, ਹਨਾ, ਜਮੇ ਹੀ ਹੱਥ ਖੜੇ ਹੋ ਜਾਂਦੇ ਨੇ ਤੇ ਜ਼ਿੰਦਗੀ ਹੈ ਜਿਹੜੀ ਉਹ ਦੂਜਾ ਪਾਸਾ ਦਿਖਾ ਦਿੰਦੀ ਹੈ, ਤਸਵੀਰ ਦਾ ਬਿਲਕੁਲ ਦੂਜਾ ਪਾਸਾ ਹੋ ਜਾਂਦਾ। ਬਸ ਬੰਦਾ ਫਿਰ ਧੂ ਘੜੀਸ ਕਰਦਾ ਜ਼ਿੰਦਗੀ ਦੀ, ਹੈ ਨਾ, ਉਹ ਚੀਜ਼ਾਂ ਤਾਂ ਫਿਰ ਰਹਿੰਦੀਆਂ ਨਹੀਂ। ਹੁਣ ਮਾਂ ਬਾਪ ਲਈ ਉਹ ਚੀਜ਼ ਥੋੜ੍ਹੀ ਰਹਿ ਗਈ ਜ਼ਿੰਦਗੀ ਦੀ ਧੂ ਘੜੀਸ ਹੈ ਜੀ, ਜਿਹਦੇ ਦੋ ਜਵਾਨ ਪੁੱਤ ਚਲੇ ਗਏ।
ਬਹੁਤ ਜ਼ਿਆਦਾ ਔਖਾ ਜੀ, ਤੇ ਅਰਦਾਸ ਹੀ ਕਰ ਸਕਦੇ ਹਾਂ ਬਸ। ਬਸ ਇਹੀ ਆ ਕਿ ਸਾਰੇ ਅਰਦਾਸ ਕਰਿਓ ਕਿ ਬਸ ਵਾਹਿਗੁਰੂ ਉਹਦੇ ਮਾਂ-ਬਾਪ ਨੂੰ ਇੰਨੀ ਕੁ ਹਿੰਮਤ ਦੇਵੇ ਕਿ ਉਹ ਦੁੱਖ ਨੂੰ ਝੱਲ ਸਕਣ। ਤੇ ਉਹ ਵਿਚਾਰੇ ਜਿਹੜੇ ਜਵਾਨ ਬੱਚੇ ਜਿਨ੍ਹਾਂ ਨੇ ਹਜੇ ਦੇਖੇ ਹੀ ਕੁਛ ਨਹੀਂ, ਹਜੇ ਤਾਂ ਉਮਰ ਮਾਣਨੀ ਸੀ, ਜਵਾਨੀ ਮਾਣਨੀ ਸੀ, ਜਵਾਨੀ ਤੋਂ ਹੀ ਚਲੇ ਗਏ ਹੈ ਨਾ। ਬਹੁਤ ਛੋਟੀ ਉਮਰ ਲਿਖਾ ਕੇ ਆਏ ਸੀ, ਪਰਮਾਤਮਾ ਨੇ ਬਹੁਤ ਛੋਟੀ ਉਮਰ ਲਿਖ ਕੇ ਭੇਜਿਆ ਸੀ, ਸਫ਼ਰ ਬਹੁਤ ਜ਼ਿਆਦਾ ਛੋਟਾ ਸੀ। ਪਰ ਪਿਛਲਿਆਂ ਦਾ ਸਫ਼ਰ ਬਹੁਤ ਲੰਬਾ ਹੋ ਜਾਂਦਾ ਜੀ, ਜਦੋਂ ਘਰ ਦੇ ਵਿੱਚੋਂ ਇਸ ਤਰ੍ਹਾਂ ਮਿਸ ਹੈਪਨਿੰਗ ਹੋ ਜਾਂਦੀ ਹੈ ਨਾ ਕੋਈ, ਫਿਰ ਪਿਛਲਿਆਂ ਦਾ ਸਫ਼ਰ ਬਹੁਤ ਲੰਬਾ ਹੀ ਹੋ ਜਾਂਦਾ। ਸੋ ਬਸ ਮੈਂ ਨਾ ਅੱਜ ਮੇਰਾ ਵੈਸੇ ਮੂਡ ਨਹੀਂ ਸੀਗਾ ਕੁਛ ਵੀ ਵੀਡੀਓ ਬਣਾਉਣ ਦਾ, ਮੈਨੂੰ ਬਸ ਫਿਰ ਐਂ ਹੋ ਗਿਆ ਕਿ ਮੈਂ ਸਾਰਿਆਂ ਨਾਲ ਸ਼ੇਅਰ ਕਰਾਂ, ਕਿਉਂਕਿ ਤੁਸੀਂ ਦੇਖਦੇ ਹੀ ਹੋਵੋਗੇ ਸੁਖਪ੍ਰੀਤ ਸੰਗਰੀਆ ਹੈ ਨਾ, ਉਹਨਾਂ ਦਾ ਕਮੈਂਟ ਆਉਂਦਾ ਹੁੰਦਾ ਸੀਗਾ, ਪਰ ਹੁਣ ਕੁਛ ਦਿਨਾਂ ਤੋਂ ਚਲੋ ਉਹ ਵਿਚਾਰੀ ਫਿਰ ਹੁਣ ਉੱਧਰ ਉਲਝ ਗਈ ਅਤੇ ਬਹੁਤ ਵੱਡੀ ਤਕਲੀਫ 'ਚ ਆ ਉਹ ਵੀ, ਕਿਉਂਕਿ ਉਹਦਾ ਨਾ ਬਹੁਤ ਜ਼ਿਆਦਾ ਹੈਗਾ ਆਪਣੇ ਮਾਮੇ ਸਹੁਰੇ, ਮਤਲਬ ਮੰਮੇ ਸਹੁਰਿਆਂ ਨਾਲ, ਆਪਣੇ ਹਸਬੈਂਡ ਦੇ ਨਾਨਕਿਆਂ ਨਾਲ ਹੈ ਨਾ, ਕਾਫੀ ਜ਼ਿਆਦਾ ਉਹਦਾ ਕਲੋਜ਼ ਹੈਗੀ ਆ ਉਹ ਉਹਨਾਂ ਦੇ। ਅਤੇ ਫਿਰ ਜਿੰਨਾ ਕੁ ਆਪਾਂ ਨੇੜੇ ਹੁੰਦੇ ਹਾਂ ਓਨਾ ਦੁੱਖ ਹੁੰਦਾ। ਦੇਖੋ ਆਪਾਂ ਤਾਂ ਦੇਖੇ ਵੀ ਨਹੀਂ ਹੈਗੇ, ਤਕਲੀਫ ਤਾਂ ਆਪਾਂ ਨੂੰ ਵੀ ਕਿੰਨੀ ਹੋ ਰਹੀ ਹੈ ਸੁਣ ਕੇ। ਸੋ ਬਸ ਸਾਰੀਆਂ ਭੈਣਾਂ ਅਰਦਾਸ ਕਰਿਓ ਜੀ ਕਿ ਮਾਂ ਬਾਪ ਝੱਲ ਸਕਣ, ਝੱਲਣਾ ਤਾਂ ਪੈਣਾ ਹੀ ਹੈ। ਅਤੇ ਵਾਹਿਗੁਰੂ ਬਸ ਉਹ ਬੱਚਿਆਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਇਹੀ ਕਹਿ ਸਕਦੇ ਹਾਂ, ਹੋਰ ਆਪਣੇ ਕੋਲੇ ਕੋਈ ਸ਼ਬਦ ਹੀ ਨਹੀਂ ਹੈਗੇ, ਨਿਸ਼ਬਦ ਹੋ ਗਏ ਅੱਜ ਆਪਾਂ, ਸ਼ਬਦ ਮੁੱਕ ਗਏ ਜਾਣੀ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਕੋਈ ਹੋਰ ਵਲੌਗ ਲੈ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।